ਨਮਸਕਾਰ ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਰਾਤ ਦੇ ਕਰੀਬ ਪੋਣੇ 10 ਵਜੇ ਜੁਗ ਸਟੂਡੀਓ ਜੁਗ ਸਟੂਡੀਓ ਸਲੂਨ ਹੈ ਸਿਟੀ ਤਰਨਤਾਰਨ ਦੇ ਵਿੱਚ ਜਿੱਥੇ ਪ੍ਰਭ ਅਦਾਸ ਵਾਲ ਨੇ ਪਹਿਲਾਂ ਫਿਰੋਤੀ ਦੀ ਮੰਗ ਕੀਤੀ ਸੀਗੀ ਪ੍ਰਭ ਅਦਾਸ ਵਾਲ ਗੈਂਗਸਟਰ ਹੈ ਜਿਹੜਾ ਕਿ ਬਾਹਰ ਬਾਹਰਲੀ ਕੰਟਰੀ ਦੇ ਵਿੱਚ ਹੈ ਤੇ ਫਿਰੋਤੀ ਵਾਸਤੇ ਨੇ ਫੋਨ ਕੀਤਾ ਸੀ ਜਦੋਂ ਫਿਰੋਤੀ ਨਹੀਂ ਦਿੱਤੀ ਤੇ तकरीबन पौने 10 ਵਜੇ 17 ਚਾਰ ਨੂੰ ਤਿੰਨ ਮੁੰਡੇ ਆਏ ਸੀਗੇ ਮੋਟਰਸਾਈਕਲ ਤੇ ਤੇ ਉਹਨਾਂ ਨੇ ਇੱਕ ਗੋਲੀ ਜਿਹੜੀ ਹੈ ਉਹਦੇ ਗੇਟ ਤੇ ਫਾਇਰ ਕੀਤਾ ਸੀਗਾ ਇਹਦੇ ਮਗਰ ਸਾਡੀ ਸਿਟੀ ਪੁਲਿਸ ਸਟੇਸ਼ਨ ਦੀ ਟੀਮ ਅੰਡਰ ਸੁਪਰਵਾਈਜ਼ਨ ਆ ਆਪਣੇ ਡੀਐਸਪੀ ਜਿਹੜੇ ਸਿਟੀ ਨੇ ਰਿਪੂਤਾਪਨ ਸਿੰਘ ਇਹਨਾਂ ਦੇ ਅੰਡਰ ਲੱਗੇ ਫੋਲੋ ਕਰਦੇ ਹੋਏ ਇਹਦੇ ਵਿੱਚ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਚ ਸਫਲਤਾ ਹਾਸਲ ਕੀਤੀ ਹੈ ਜਿਹਦੇ ਵਿੱਚ ਇੱਕ ਮੇਨ ਸ਼ੂਟਰ ਆਪਣਾ ਵੀ ਸ਼ਾਮਲ ਹੈ ਤਿੰਨ ਦੋਸ਼ੀਆਂ ਦੇ ਵਿੱਚੋਂ ਦੋ ਜੁਵੇਨਾਗਿਲਾ ਤੇ ਉਹਨਾਂ ਦੇ ਨਾਂ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ ਤੇ ਇੱਕ ਜਿਹੜਾ ਤੀਜਾ ਦੋਸ਼ੀ ਹੈ ਜੁਵਨਪ੍ਰੀਤ ਸਿੰਘ ਪੁੱਤਰ ਜਗਦੀਸ਼ ਸਿੰਘ ਇਹ ਪਿੰਡ ਪੰਡੋਰੀ ਰਣ ਸਿੰਘ ਦਾ ਰਹਿਣ ਵਾਲਾ ਹੈ ਤੇ ਇਹਨਾਂ ਨੇ ਇਹ ਪ੍ਰਭ ਦਾਸਵਾਲ ਦੇ ਨਾਲ ਇਹ ਲਿੰਕ ਦੇ ਵਿੱਚ ਸੀਗੇ ਤੇ ਉਹਦੇ ਕਹਿਣ ਤੇ ਹੀ ਕਿ ਭਈ ਅਸੀਂ ਇਹਦੇ ਤੋਂ ਫਿਰੋਤੀ ਲੈਣੀ ਹੈ ਰੋਤੀ ਖੜਨੀ ਹੈ ਤੇ ਡਰੋਨ ਲਈ ਇੱਕ ਜਿਹੜਾ ਫਾਇਰ ਹੈ ਉਹ ਕੀਤਾ ਸੀਗਾ ਬਟ ਸਾਡੀ ਟੀਮ ਨੇ ਬੜੇ ਵਧੀਆ ਤਰੀਕੇ ਨਾਲ ਕੰਮ ਕਰਦੇ ਦੋ ਦਿਨਾਂ ਦੇ ਵਿੱਚ ਹੀ ਇਹ ਜਿਹੜਾ ਕੇਸ ਹੈ ਇਸ ਵਾਰ ਦਾਸ ਨੂੰ ਟ੍ਰੇਸ ਕਰਨ ਚ ਕਾਮਯਾਬੀ ਹਾਸਲ ਕੀਤੀ ਹੈ ਤੇ ਇਹਦੇ ਵੀ ਸਾਨੂੰ ਹੋਰ ਵੀ ਜਿਹੜੇ ਨਾਮ ਉਜਾਗਰ ਹੋਏ ਆ ਜਿਹੜੇ ਕਿ ਇਸ ਗੈਂਗ ਨਾਲ ਸੰਬੰਧ ਰੱਖਦੇ ਆ ਤੇ ਉਹਨਾਂ ਦੀ ਦਰ ਪਕੜ ਲਈ ਆਪਣੀ ਟੀਮਾਂ ਬਣੀ ਹੋਈ ਹੈ ਤੇ ਜਲਦੀ ਇਹ ਪੂਰੇ ਨੈਟਵਰਕ ਨੂੰ ਜੜ ਤੋਂ ਜਿਹੜਾ ਖਤਮ ਕੀਤਾ ਜਾਵੇਗਾ ਹਾਂਜੀ ਅਮਾਉਂਟ ਜੀ ਕੋਈ 20-30 ਲੱਖ ਰੁਪਏ ਮੰਗੇ ਸੀਗੇ ਜੀ ਸਰ ਉੱਗੜ ਵੀ ਨਹੀਂ ਨਦੀ ਮਾਮਲੇ ਦਰਜ ਹੈ ਕਿ ਤਾ ਦੇਖੋ ਜੀ ਜੁਮੇ ਨਾਇਲਾ ਸੀ ਇਹਨਾਂ ਦੋ ਜਿਹੜੇ ਦੁਮ ਜੁਮੇ ਨਾਇਲਾ ਨਾਲ ਤੁਹਾਨੂੰ ਆਪਾਂ ਕੁਝ ਦੱਸ ਨਹੀਂ ਸਕਦੇ ਇਹ ਮੈਟਰ ਕੋਫ ਕਨਸਿਡੇਸ਼ਨ ਫॉर ਕੋਰਟ ਹੈ इस तरह दिया दबर अपने आले दुआले देखने ला चैनल नबसक्राइब करो अडिया खबर शेयर करो अगलिया खबर देखते रहो इंडियन टीवी न्यूज पंजाब